ਸੋ ਦੇਖੋ ਤੁਸੀਂ, ਪਹਿਲਾਂ ਮੈਂ ਪਿੱਛੇ ਤੱਕ ਦਿਖਾ ਦਿਆਂ, ਸਾਡੀ ਜੁਝਾਰੂ ਕੌਮ, ਪਿੱਛੇ ਤੱਕ ਦਿਖਾਓ। ਅੱਜ ਇਹ ਟਰਾਲੀਆਂ ਭਰ ਕੇ ਲੰਗਰ ਦੀਆਂ ਨਹੀਂ ਆਈਆਂ, ਨਾ ਇਹਨਾਂ ਵਿੱਚ ਅਨਾਜ ਆ, ਨਾ ਇਹਨਾਂ ਦੇ ਵਿੱਚ ਕੋਈ ਹੋਰ ਚੀਜ਼ ਆ, ਇਹ ਮਿੱਟੀ ਹੈ। ਮੈਂ ਦੁਬਾਰਾ ਫਿਰ ਦੱਸ ਦਿਆਂ, ਜਿਹੜੀ ਕੰਗਣਾ ਰਣੌਤ ਕਹਿੰਦੀ ਸੀ ਨਾ ਕਿ ਪੰਜਾਬ ਦੇ ਲੋਕ, ਪੰਜਾਬ ਦੇ ਨੌਜਵਾਨ ਨਸ਼ੇੜੀ ਆ, ਆ ਦੇਖ ਪੰਜਾਬ ਜੂਝਦਾ ਪਿਆ। ਤਾਂ ਅਸੀਂ ਗੱਲਬਾਤ ਕਰਦੇ, ਕਿੱਥੋਂ ਆਏ ਹੋ ਜੀ? ਕਿੱਥੋਂ ਆਏ ਹੋ?
ਸ਼ਰੀਂ ਵਾਲਾ ਸੈਦਾਂ ਤੋਂ ਆਏ ਜੀ।
ਅੱਛਾ ਜੀ।
ਸਾਨੂੰ ਗੱਟਿਆਂ ਦੀ ਬਹੁਤ ਮੁਸ਼ਕਲ ਪੈ ਰਹੀ ਹੈ ਜੀ। ਹਾਂ। ਸਾਨੂੰ ਗੱਟਾ ਜਿਹੜਾ ਆਪਦਾ ਗੱਟਾ, ਉਹ ਸਾਨੂੰ 50 ਪੈਸੇ ਦਾ ਵੇਚਿਆ ਤੇ ਸਾਨੂੰ ਜੇ 4-5 ਰੁਪਏ ਦਾ ਮਿਲਦਾ ਵਾ, ਬੜੀ ਮੁਸ਼ਕਲ ਨਾਲ ਮਿਲਦਾ ਪਿਆ ਜੀ।
ਕਿੱਥੋਂ ਲੈਂਦੇ ਹੋ ਇਹਦੇ?
ਇਹ ਫਿਰੋਜ਼ਪੁਰ ਦੇ ਏਰੀਆ ਦੇ ਵਿੱਚੋਂ ਲੈ ਕੇ ਗਏ ਸੀ ਜੀ, ਰਖੜੀ ਤੋਂ, ਸਬਜ਼ੀ ਮੰਡੀ ਦੇ ਕੋਲੋਂ ਲੈ ਕੇ ਗਏ ਆ। ਸਾਨੂੰ 4 ਤੇ 5 ਰੁਪਏ ਦਾ, ਜਿਹੜਾ ਵੱਡਾ ਗੱਟਾ ਫੀਡ ਵਾਲੇ ਦਾ ਖਾਦ ਨੂੰ 10 ਰੁਪਏ ਦਾ ਲੱਗਣ ਦਾ ਜੀ।
ਸੋ ਦੇਖੋ, ਲੁਟੇਰੇ ਜਿਹੜੇ ਆ, ਲੁਟੇਰੇ ਪੈਦਾ ਹੋ ਗਏ। ਜਦੋਂ ਪਤਾ ਲੱਗੇ ਨਾ ਮੁਸੀਬਤ ਪੈਂਦੀ ਆ, ਤਾਂ ਪਹਾੜਾਂ ਦੇ ਵਿੱਚ ਪਾਣੀ ਵਾਲੀ ਬੋਤਲ 150-150, 200-200 ਦੀ ਕਰ ਦਿੰਦੇ ਆ। ਤੇ ਉਹੀ ਬੇਸ਼ਰਮ ਸਾਡੇ ਫਿਰੋਜ਼ਪੁਰ 'ਚ ਵੀ ਆ ਗਏ।
ਇੱਥੇ ਗੱਟੇ ਮਹਿੰਗੇ ਕਰਤੇ ਜੀ।
ਗੱਟੇ ਮਹਿੰਗੇ। ਇਹ ਬੇਸ਼ਰਮਾਂ ਨੇ ਜਿਹੜੇ ਸਾਡੇ ਇੱਥੇ ਕਬਾੜੀਏ ਨੇ ਨਾ, ਸਾਡੇ ਤੋਂ ਜਿਹੜੀ ਫ੍ਰੀ ਚੀਜ਼ ਲੈਂਦੇ ਆ, ਉਹ ਕਹਿੰਦੇ ਮਹਿੰਗੇ ਗੱਟੇ ਕਰ ਦਿੱਤੇ ਆ। ਗੱਟੇ ਲੋਕਾਂ ਨੇ ਆਵਾਜ਼ ਦੇ ਕੇ ਘਰਾਂ ਚੋਂ ਇਕੱਠੇ ਕੀਤੇ ਆ। ਕਿਹੜੇ ਇਲਾਕੇ ਚੋਂ, ਕਿੰਨੇ ਕੁ ਪਿੰਡਾਂ ਦੇ ਤੁਸੀਂ ਆਏ ਹੋ?
ਪਿੰਡ ਸ਼ਰੀਂ ਵਾਲਾ ਸੈਦਾਂ ਨਾਲ ਲੱਖੋ ਫਿਰੋਜ਼ਪੁਰ ਦਾ ਆਪਣੇ ਦਾ ਅਲਫੂਕੇ ਦਾ।
ਡਿਸਟ੍ਰਿਕਟ ਫਿਰੋਜ਼ਪੁਰ ਸਰ, ਤੇ ਲੋਕਲ ਤਕਰੀਬਨ ਪੰਜ ਛੇ ਪਿੰਡਾਂ ਤੋਂ ਅਸੀਂ ਇਕੱਠੇ ਹੋ ਕੇ ਆਏ ਹਾਂ ਜੀ। ਪਿੰਡ ਹਲਕਾ ਫਿਰੋਜ਼ਪੁਰ ਸਰ, ਗੁਰੂ ਹਰਸਹਾਏ ਸਰ।
ਹਲਕਾ ਕਿਹੜਾ ਹਲਕਾ?
ਤੇ ਜ਼ਿਲ੍ਹਾ ਫਿਰੋਜ਼ਪੁਰ ਹੈ ਸਰ। ਤੇ ਤਕਰੀਬਨ ਗੱਟਿਆਂ ਦੀ ਬਹੁਤ ਸਾਨੂੰ ਪਰੇਸ਼ਾਨੀ ਆ ਰਹੀ ਹੈ ਸਰ।
ਗੱਟਿਆਂ ਹੋਰ ਟਰਾਲੀਆਂ ਭਰ ਕੇ ਲੈ
ਹਾਂਜੀ। ਤੇ ਸਾਡੀ ਬੇਨਤੀ ਹੈ ਵੀ ਸਾਨੂੰ ਗੱਟਿਆਂ ਦਾ ਪ੍ਰੋਵਾਈਡ ਜੋ ਵੀ ਜਿੱਦਾਂ ਵੀ ਹੁੰਦਾ ਕਰਕੇ ਦਿੱਤਾ ਜਾਵੇ ਤੇ ਅਸੀਂ ਹੋਰ ਵੀ ਸੇਵਾ ਕਰ ਸਕੀਏ।
ਹਾਂਜੀ।
ਅਸੀਂ ਗੱਟੇ ਹੋਰ ਮਿਲ ਜਾਣ ਸਾਨੂੰ, ਗੱਟੇ ਹੋਰ ਭਰ ਕੇ ਲੈ ਆਵਾਂਗੇ।
ਸੋ ਦੇਖੋ, ਨੌਜਵਾਨ ਲੱਗੇ ਨੇ, ਉਹ ਕਹਿੰਦੇ ਸਾਨੂੰ ਗੱਟੇ ਮਿਲ ਜਾਣ, ਸਾਡੇ ਕੋਲ ਹਿੰਮਤ ਵੀ ਆ, ਸਾਡੇ ਕੋਲ ਮਿੱਟੀ ਵੀ ਹੈਗੀ ਆ, ਪਰ ਪ੍ਰਸ਼ਾਸਨ ਕਮ ਸੇ ਕਮ ਇਹਨਾਂ ਠੇਕੇਦਾਰਾਂ ਤੇ ਲਗਾਮ ਲਾਵੇ, ਜਿਹੜਾ ਕਿ ਸਾਡੇ ਤੋਂ ਫ੍ਰੀ ਚੀਜ਼ਾਂ ਲੈ ਕੇ, ਸਾਡੇ ਤੋਂ ਸਸਤੀਆਂ ਚੀਜ਼ਾਂ ਲੈ ਕੇ। ਅੱਜ ਸਾਨੂੰ ਲੋੜ ਆ, ਅੱਜ ਜੇ ਇੱਥੋਂ ਬੰਨ੍ਹ ਟੁੱਟਦਾ ਤੇ ਇਹਨਾਂ ਠੇਕੇਦਾਰਾਂ ਦੇ ਘਰ, ਇਹਨਾਂ ਕਬਾੜੀਆਂ ਦੇ ਘਰ ਵੀ ਡੁੱਬਣੇ ਆ, ਪਰ ਉਹਨਾਂ ਬੇਸ਼ਰਮਾਂ ਨੇ ਰੇਟ ਵਧਾ ਦਿੱਤੇ। ਤੁਸੀਂ ਦੇਖੋ।
ਇੱਕ ਬੇਨਤੀ ਹੋਰ ਹੈ ਵੀ ਜਦੋਂ ਅਸੀਂ ਗੱਟੇ ਲਏ ਤੇ ਅਸੀਂ ਉਹਨਾਂ ਨੂੰ ਆਖਿਆ ਵੀ ਜੇ ਸਾਡੇ ਨਹੀਂ ਲੱਗਦੇ, ਅਸੀਂ ਵਾਪਸ ਕਰਨੇ ਹੋਏ ਤੇ ਕਹਿੰਦੇ ਜੀ ਇਹ ਗੱਟੇ ਤੁਹਾਨੂੰ ਭਾਵੇਂ ਘੰਟੇ ਬਾਅਦ ਮੋੜ ਜਾਓ, ਅਸੀਂ 2.5 ਰੁਪਏ ਲਵਾਂਗੇ, ਵੇਚਾਂਗੇ 4 ਰੁਪਏ।
ਹੁਣ ਇਹਨੂੰ ਹੋ ਜਾਓ। ਤੁਹਾਨੂੰ 4 ਦੇ ਦਿੱਤੇ ਤੇ ਲਵਾਂਗੇ 2.5 ਰੁਪਏ।
ਭਾਵੇਂ ਘੰਟੇ ਬਾਅਦ ਹੀ ਮੋੜ ਜਿਓ, ਅਸੀਂ ਲਵਾਂਗੇ 2.5 ਰੁਪਏ।
ਦੇਖੋ, ਬੇਸ਼ਰਮ, ਬੇਸ਼ਰਮ, ਨਲਾਇਕ ਤੇ ਗੰਦੇ ਕੀੜੇ ਸਾਡੇ ਸਿਸਟਮ 'ਚ ਵੀ ਹੈਗੇ ਆ। ਦੇਖੋ, ਉਹਨਾਂ ਨੇ ਕੰਜਰਾਂ ਨੇ ਇਹ ਨਹੀਂ ਸੋਚਿਆ, ਉਹਨਾਂ ਨੇ ਇਹ ਨਹੀਂ ਸੋਚਿਆ ਕਿ ਇਹ ਸੇਵਾ ਕਰ ਰਿਹਾ, ਦੂਰੋਂ ਇਹਨਾਂ ਨੇ ਸਾਡੇ ਫਿਰੋਜ਼ਪੁਰ ਨੂੰ ਬਚਾਉਣ ਵਾਸਤੇ ਮਿੱਟੀ ਭਰ ਕੇ ਲਿਆਉਣੀ ਆ। ਕਹਿੰਦੇ ਦਿਆਂਗੇ 4 ਰੁਪਏ ਦਾ ਗੱਟਾ, ਪਰ ਲਵਾਂਗੇ ਜੇ ਤੁਸੀਂ ਵਾਪਸ ਕਰੋਗੇ ਤਾਂ 2.5 ਰੁਪਏ ਦਾ।
ਸਾਨੂੰ ਇੱਥੇ ਕੀ ਜ਼ਰੂਰਤ ਹੈ ਸਰ ਵੀ ਅਸੀਂ, ਚਲੋ ਸਾਡਾ ਤਾਂ ਜੇ ਕਾਫੀ ਪਿੱਛੇ ਹੈ, ਪਹਿਲਾਂ ਤਾਂ ਫਿਰੋਜ਼ਪੁਰ ਪਿੰਡ ਆ ਰਿਹਾ, ਛਾਉਣੀ ਆ ਰਿਹਾ, ਫਿਰੋਜ਼ਪੁਰ ਸਾਰਾ ਆ ਰਿਹਾ ਜੀ ਸਰ, ਅਸੀਂ ਇਹਨਾਂ ਵਾਸਤੇ ਕਰ ਰਹੇ ਹਾਂ। ਤੇ ਸਰ ਇਹ ਸਾਨੂੰ ਇੰਨਾ ਮਹਿੰਗਾ ਲਾਉਣਗੇ ਤੇ ਅਸੀਂ ਕਿਸ ਤਰ੍ਹਾਂ ਸੇਵਾ ਕਰਾਂਗੇ ਸਰ?
ਬਿਲਕੁਲ, ਜੇ ਮਹਿੰਗੇ ਲਾਉਣਗੇ ਤਾਂ ਕਿਵੇਂ? ਹਾਂਜੀ।
ਜੇ ਬੰਨ੍ਹ ਟੁੱਟਦਾ ਹੈ ਤੇ ਸਭ ਤੋਂ ਮਾਰ ਪਹਿਲਾਂ ਫਿਰੋਜ਼ਪੁਰ ਨੂੰ ਹੀ ਪੈਣੀ ਹੈ।
ਤੁਹਾਡੇ ਤਾਂ ਬਹੁਤ ਦੂਰ ਪਿੰਡ ਨੇ ਜੀ।
ਸਾਡਾ ਤਾਂ ਇੱਥੋਂ 30-35 ਕਿਲੋਮੀਟਰ ਪਿੰਡ ਪੈ ਜਾਂਦੇ ਜੀ। ਪਰ ਸੇਵਾ ਕਰਨ ਵਾਲੇ ਵੇਖੋ ਕਿੰਨੀ ਸੰਗਤ ਪਹੁੰਚੀ ਹੋਈ ਇੱਥੇ। ਪਰ ਇਹਨਾਂ ਦਾ ਮੁੱਲ ਤਾਂ ਮੁੜਨਾ ਚਾਹੀਦਾ ਵੀ ਜੇ ਹੁਣ ਜੇ ਕੋਈ ਚੀਜ਼ ਲੈਣ ਗਿਆ, ਚਲੋ ਠੀਕ ਆ, ਆਪਦੀ ਕਮਾਈ ਵੀ ਕਰਨ।
ਇਹ ਤੁਸੀਂ ਫਿਰੋਜ਼ਪੁਰ ਸ਼ਹਿਰ ਚੋਂ ਖਰੀਦੇ ਜਿਹੜੀ ਗੱਲ ਕੀਤੀ?
ਬਿਲਕੁਲ, ਫਿਰੋਜ਼ਪੁਰ ਸ਼ਹਿਰ ਚੋਂ ਖਰੀਦੇ ਜੀ, ਰਾਤੀਂ ਅਸੀਂ ਲੈ ਕੇ ਗਏ ਹਾਂ। ਸਾਨੂੰ ਪਿੰਡਾਂ 'ਚ ਜਿੰਨਾ 'ਚ ਘਰਾਂ 'ਚ ਹੈਗੇ ਸੀ।
ਸਬਜ਼ੀ ਮੰਡੀ ਵਾਲੇ ਪਾਸੇ ਜਿਹੜੇ ਕਬਾੜੀਏ?
ਬਿਲਕੁਲ, ਸਬਜ਼ੀ ਮੰਡੀ ਦੇ ਕੋਲੋਂ ਲੈ ਕੇ ਗਏ ਹਾਂ। ਜਿੰਨੇ ਸਾਡੇ ਘਰਾਂ 'ਚ ਸੀ, ਅਸੀਂ ਘਰਾਂ 'ਚੋਂ ਇਕੱਠੇ ਕਰਕੇ ਭਰੇ, ਫਿਰ ਮੁੰਡੇ ਅਸੀਂ ਭੇਜੇ ਵੀ ਅਸੀਂ ਚਲ ਮੁੱਲ ਲੈ ਲੈਨੇ। ਉਹਨਾਂ ਨੇ ਵੇਲੇ ਸ਼ਰਮ ਹੀ ਲਾਹਤੀ, ਨਹੀਂ ਜੀ ਅਸੀਂ ਤਾਂ 4 ਰੁਪਏ ਦੇਵਾਂਗੇ। ਜੇ ਅਸੀਂ ਵੈਸੇ ਗੱਲ ਕੀਤੀ ਵੀ ਜੇ ਅਸੀਂ ਨਹੀਂ ਲਾਉਂਦੇ ਵਾਪਸ ਮੋੜਦੇ, ਕਹਿੰਦੇ ਭਾਵੇਂ ਘੰਟੇ ਨੂੰ ਮੋੜ ਜਾਓ, ਪਰ ਅਸੀਂ 2.5 ਰੁਪਏ।
ਲਵਾਂਗੇ।
4 ਰੁਪਏ ਗੱਟਾ ਦੇਵਾਂਗੇ ਤੇ 2.5 ਰੁਪਏ ਅਸੀਂ ਵਾਪਸ ਲਵਾਂਗੇ। ਬੇਸ਼ਰਮ ਫਿਰੋਜ਼ਪੁਰ ਦੇ ਉਹ ਕਬਾੜੀਏ ਜਿਨ੍ਹਾਂ ਨੇ, ਕਿਉਂਕਿ ਪਹਿਲਾਂ ਵੀ, ਇੱਕ ਦਿਨ ਪਹਿਲਾਂ ਵੀ ਇੱਕ ਕਬਾੜੀਏ ਦੀ ਵੀਡੀਓ ਵਾਇਰਲ ਹੋਈ ਸੀ, ਚੋਰਾਂ ਨੂੰ ਜਦੋਂ ਕੁੱਟਿਆ ਸੀ ਤਾਂ ਉਹਨਾਂ ਕਿਹਾ ਸੀ ਕਿ ਫਲਾਣੇ ਕਬਾੜੀਏ ਨੂੰ ਅਸੀਂ ਤੁਹਾਡੀਆਂ ਕੇਬਲਾਂ ਤੇ ਤਾਰਾਂ ਵੇਚਦੇ ਹਾਂ। ਤਾਂ ਇਹ ਕਬਾੜੀਏ ਸਾਡੇ ਸਮਗਲਰ, ਵੱਡੇ ਸਮਗਲਰ ਨੇ ਫਿਰੋਜ਼ਪੁਰ ਦੇ ਕਬਾੜੀਏ, ਜਿਨ੍ਹਾਂ ਕਬਾੜੀਆਂ ਤੋਂ ਇਹਨਾਂ ਨੇ ਤੋੜੇ ਲੈਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ 4 ਰੁਪਏ ਕਹਿੰਦੇ ਸੀਮਿੰਟ ਵਾਲਾ ਗੰਦਾ ਗੱਟਾ ਪਾਟਿਆ ਹੋਇਆ ਜਿਹੜਾ, ਕਹਿੰਦੇ 4 ਰੁਪਏ ਦਿਆਂਗੇ, ਜੇ ਤੁਸੀਂ ਸਾਨੂੰ ਵਾਪਸ ਮੋੜੋਗੇ, ਘੰਟੇ ਬਾਅਦ ਵੀ ਮੋੜ ਦਿਓ ਤਾਂ 2.5 ਰੁਪਈਆਂ ਦਾ ਲਵਾਂਗੇ। ਸੋ ਕਿਤੇ ਨਾ ਕਿਤੇ ਉਹਨਾਂ ਨੂੰ ਲਾਹਨਤਾਂ ਜ਼ਰੂਰ ਕਮੈਂਟਾਂ 'ਚ ਪਾਇਓ ਤੇ ਉਹਨਾਂ ਨੂੰ ਸ਼ਰਮ ਆਵੇ ਕਿ ਇਹ ਜਿਹੜਾ ਜ਼ਹਿਰ ਆ, ਇਹ ਜਿਹੜਾ ਇੰਨਾ ਪੈਸਾ, ਉਹ ਤੁਸੀਂ ਆਪਦੇ ਬੱਚਿਆਂ ਨੂੰ ਜ਼ਹਿਰ ਦੇ ਰੂਪ ਦੇ ਵਿੱਚ ਕਿਉਂ ਖਵਾ ਰਹੇ ਹੋ?
ਜਿਹੜੇ ਆਪਣੇ ਇੱਕ ਹੋਰ ਬੇਨਤੀ ਏ ਵੀ ਜਿੱਥੋਂ ਗੱਟੇ ਲੈਣ ਜਾਈਦਾ, ਉਹ ਮਹਿੰਗੇ ਬਹੁਤ ਲਾਉਂਦੇ ਜੀ। 4 ਰੁਪਏ ਦਾ ਗੱਟਾ ਮਿਲਿਆ ਸੀਮਿੰਟ ਦਾ ਕਬਾੜੀਆਂ ਤੋਂ।
ਕਿੰਨੇ ਦਾ?
4 ਰੁਪਏ ਦਾ ਗੱਟਾ।
ਦੁਬਾਰਾ ਦੱਸਿਓ।
4 ਰੁਪਏ ਦਾ ਗੱਟਾ ਮਿਲਿਆ ਹੈ। ਉਹਨਾਂ ਨੂੰ ਚਾਹੀਦਾ ਵੀ ਗੱਟੇ ਸਸਤੇ ਕਰਨ। ਪਹਿਲੀ ਗੱਲ ਤਾਂ ਸੇਵਾ 'ਚ ਫ੍ਰੀ ਦਿੱਤੇ ਜਾਣ, ਨਹੀਂ ਤਾਂ ਸਸਤੇ ਕਰਨ। 4 ਰੁਪਏ ਦਾ ਗੱਟਾ ਕਿੱਥੇ ਮਿਲਦਾ ਜੀ? ਲੋਕ ਤਾਂ ਡੁੱਬਣ ਤੇ ਹੋਏ ਪਏ ਜੀ।
ਜੇ ਆਪਾਂ ਦੇਣਾ ਹੋਵੇ ਕਿੰਨੇ ਦਾ ਲੈਂਦੇ ਆ?
ਫ੍ਰੀ ਜੀ, ਆਪਾਂ ਤਾਂ 50 ਪੈਸੇ ਦਾ ਲੈਂਦੇ ਜੀ।
ਆਪਾਂ 50 ਪੈਸੇ ਦਾ।
1 ਰੁਪਏ ਦਾ ਜਾਂ 50 ਪੈਸੇ ਦਾ ਲੈ ਕੇ ਜਾਂਦੇ ਆ ਖਰੀਦ ਕੇ।
ਅੱਗੋਂ 4 ਰੁਪਏ ਦਾ ਦਿੰਦੇ ਜੀ, 4 ਰੁਪਏ ਦਾ। ਉਹ ਵੀ ਨਹੀਂ ਮਿਲਦੇ।
ਦੇਖੋ, ਬੜੀ ਸ਼ਰਮ ਵਾਲੀ ਗੱਲ ਆ, ਜਿੱਥੇ ਸਾਡੇ ਦੇਸ਼ ਦੇ ਵਿੱਚ ਸੇਵਾ ਵਾਲੇ ਲੋਕ ਹੁੰਦੇ ਆ, ਉੱਥੇ ਲੁਟੇਰੇ ਵੀ ਬਣ ਜਾਂਦੇ ਆ। ਹੁਣ ਇਸ ਥਾਂ ਤੋਂ ਮੋਟਰਸਾਈਕਲ ਚੋਰੀ ਹੋ ਗਏ ਤੇ ਆਹ ਸੀਮਿੰਟ ਦੇ ਗੱਟੇ ਜਿਹੜੇ ਨੌਜਵਾਨ ਕਹਿ ਰਹੇ ਆ ਕਿ ਸਾਨੂੰ 4-4 ਰੁਪਏ ਦਾ ਗੱਟਾ ਲਾ ਰਹੇ ਆ। ਭਾਈ ਸਾਹਿਬ, ਤੁਸੀਂ ਕਿੱਥੋਂ ਜੀ?
ਅਸੀਂ ਫਿਰੋਜ਼ਪੁਰ ਸ਼ਹਿਰ ਤੋਂ ਹੀ ਜੀ।
ਤੇ ਇੱਥੇ ਤੁਸੀਂ ਸੁਣਿਆ ਵੀ ਕਰਤੂਤ, ਆਪਣੇ ਫਿਰੋਜ਼ਪੁਰ ਦੇ ਕਬਾੜੀਆਂ ਦੀ ਕਰਤੂਤ ਸੁਣੀ ਹੈ ਇੱਥੇ?
ਹਾਂਜੀ, ਸੁਣੀ ਹੈ ਜੀ। ਇਹਨਾਂ ਨੇ 4-4 ਰੁਪਏ ਗੱਟਾ ਵੇਚਿਆ। ਇਹਨਾਂ ਨੇ 4-4 ਰੁਪਏ ਗੱਟਾ ਵੇਚ ਕੇ ਦੇਸ਼ ਨੂੰ ਬਚਾਉਣ ਦੀ ਬਜਾਏ ਆਪਣੀ ਕਮਾਈ ਦੇ ਵਿੱਚ ਵਾਧਾ ਪਾਇਆ। ਇਹਨਾਂ ਨੂੰ ਇਸ ਕਰਕੇ 4-4 ਰੁਪਏ ਗੱਟਾ ਵੇਚਣ ਦੀ ਬਜਾਏ ਇਹਨਾਂ ਨੂੰ ਇਸੇ ਪਾਣੀ ਦੇ ਵਿੱਚ ਹੀ ਡੁੱਬ ਕੇ ਮਰ ਜਾਣਾ ਚਾਹੀਦਾ।
ਇਹ ਸੋ ਬਿਲਕੁਲ ਦੇਖੋ ਜੀ, 4 ਰੁਪਏ ਗੱਟਾ ਆਪਣੇ
ਕਿਉਂਕਿ ਲੋਕ ਇੰਨੀ ਦੂਰੋਂ ਦੂਰੋਂ ਦੇਖੋ ਕਿੰਨੀ ਸੇਵਾ ਤੇ ਪਹੁੰਚੇ, ਇਹ ਗੱਟੇ ਵੇਚਦੇ ਫਿਰਦੇ ਨੇ। ਇਹਦੇ ਵਿੱਚ ਤਾਂ ਸੇਵਾ ਕਰਨੀ ਚਾਹੀਦੀ। ਲੋਕੀ ਤਨ ਮਨ ਧਨ ਨਾਲ ਸੇਵਾ ਕਰ ਰਹੇ ਤੇ ਗੱਟਿਆਂ ਦੀ ਸੇਵਾ ਨਹੀਂ ਕਰ ਰਹੇ, ਉਹਦੇ ਵੀ ਪੈਸੇ ਲੈ ਰਹੇ ਨੇ।
ਕਹਿੰਦੇ 4 ਰੁਪਏ ਗੱਟਾ ਦੇਵਾਂਗੇ, ਜੇ ਤੁਸੀਂ ਵਾਪਸ ਕਰਨਾ ਤਾਂ 2.5 ਰੁਪਏ ਦਾ ਲਵਾਂਗੇ।
ਇਹਦੇ ਨਾਲ ਕਿੰਨਾ ਕੁ ਜੀ ਲੈਣਗੇ?
ਦੱਸੋ, ਇਹ ਠੀਕ ਹੈ ਜੀ ਗੱਲ?
ਨਹੀਂ, ਬਿਲਕੁਲ ਗਲਤ, ਗਲਤ ਹੈ ਜੀ। ਉਹਨਾਂ ਨੂੰ ਚਾਹੀਦਾ ਇਸ ਗਰੀਬ ਜਨਤਾ ਨਾਲ ਮਿਲ ਕੇ ਉਹਨਾਂ ਦਾ ਸਾਥ ਦੇਣ। ਜਿਹੜਾ ਗੱਟੇ ਦਾ ਰੇਟ ਜੇ ਉਹਨਾਂ ਨੂੰ 2 ਰੁਪਏ ਬਣਦਾ, 1 ਰੁਪਈਆ ਲੈ ਕੇ ਆਪਣਾ 1 ਰੁਪਈਆ ਵੀ ਸਾਨੂੰ ਦੇ ਦੇ, ਵਧੀਆ ਹੈ ਜੀ।
ਆ ਲਓ ਜੀ, ਆ ਨੌਜਵਾਨ ਹੋਰ ਇੱਕ ਗੱਲ ਸਾਡੇ ਨਾਲ ਸਾਹਮਣੇ ਕਰ। ਕਿੱਥੋਂ ਹੋ ਤੁਸੀਂ ਪਹਿਲਾਂ ਦੱਸੋ?
ਅਸੀਂ ਫਿਰੋਜ਼ਪੁਰ ਸ਼ਹਿਰ ਤੋਂ ਹੀ ਹਾਂ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ?
6 ਰੁਪਏ ਦਾ ਗੱਟਾ ਲੈ ਕੇ ਆਏ ਜੀ ਫਾਜ਼ਿਲਕਾ ਤੋਂ। ਐਨੇ ਦੂਰੋਂ ਫਿਰੋਜ਼ਪੁਰੋਂ ਕੱਲ੍ਹ ਗੱਟੇ ਨਹੀਂ ਮਿਲੇ ਜੀ। ਹਾਂ। 300 ਗੱਟਾ ਉੱਥੋਂ ਲੈ ਕੇ ਆਏ, ਮਮਦੋਟ ਤੋਂ ਆਇਆ 400 ਗੱਟਾ।
ਹਾਂ, ਉਹ ਕਿੰਨੇ ਦਾ ਮਿਲਿਆ?
ਉਹ 3 ਰੁਪਏ। ਹੁਣ ਫਰੀਦਕੋਟ ਤੋਂ 3 ਰੁਪਏ ਦੇ ਹਿਸਾਬ ਨਾਲ ਗੱਟੇ ਲੈ ਕੇ ਆਉਂਦੇ ਪਏ ਮੁੰਡੇ, 400 ਗੱਟਾ ਉਹ ਲੈ ਕੇ ਆਏ।
ਯਾਨੀ ਫਾਜ਼ਿਲਕਾ ਕਿ ਜਲਾਲਾਬਾਦ ਤੋਂ ਲੈ ਕੇ?
ਹੁਣ ਫਰੀਦਕੋਟ ਤੋਂ ਆ ਰਹੇ ਨੇ।
ਜਿਹੜਾ 6 ਰੁਪਏ ਮਿਲਿਆ?
ਕੱਲ੍ਹ ਫਾਜ਼ਿਲਕਾ ਤੋਂ।
6 ਰੁਪਏ ਦਾ ਗੱਟਾ।
ਹਾਂਜੀ।
ਸੋ ਦੇਖੋ ਹਾਲਾਤ, ਇੱਥੇ ਮੁਸੀਬਤ ਦੇ ਵਿੱਚੋਂ ਕਮਾਈ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਐਡੇ ਜਲੀਲ ਲੋਕ ਸਾਡੇ ਪੰਜਾਬ 'ਚ ਹੈਗੇ ਆ, ਉਹ ਮੁਸੀਬਤ ਦੀ ਘੜੀ ਦੇ ਵਿੱਚ ਵੀ ਲੁੱਟਣ ਦੀ ਕੋਸ਼ਿਸ਼ ਕਰਦੇ ਆ ਵੀ ਜ਼ਹਿਰ ਇਕੱਠਾ ਕਰਕੇ ਆਪਦੇ ਬੱਚਿਆਂ ਨੂੰ ਦੇ ਦਈਏ ਜਿੰਨਾ ਦਿੱਤਾ ਜਾਂਦਾ ਹੈ। ਸੋ ਲੋੜ ਹੈ, ਅੱਜ ਫਿਰੋਜ਼ਪੁਰ ਡੁੱਬਣ ਦੀ ਕਗਾਰ ਤੇ ਆ। ਫਿਰੋਜ਼ਪੁਰ ਦਾ ਜੇ ਬੰਨ੍ਹ ਟੁੱਟਦਾ ਹੈ ਤਾਂ ਫਿਰੋਜ਼ਪੁਰੀਆਂ ਡੁੱਬਣਾ, ਉਹਦੇ ਨਾਲ ਨਾਲ ਹੋਰ ਵੀ ਡੁੱਬਣਗੇ। ਪਰ ਸਲਾਮ ਹੈ ਜਿਹੜੇ ਦੂਜੇ ਲੋਕ ਦੂਜੇ ਪਾਸਿਆਂ ਤੋਂ, ਦੂਜੇ ਜ਼ਿਲ੍ਹਿਆਂ ਤੋਂ ਆ ਕੇ ਸਾਡੀ ਸੇਵਾ ਕਰਦੇ ਆ, ਇਸ ਬੰਨ੍ਹ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਸਲੂਟ ਹੈ ਸਾਡੇ ਵੱਲੋਂ।